ਅੰਮ੍ਰਿਤਸਰ ਦਾ ਕੋਈ ਚੌਂਕ ਐਸਾ ਨਹੀਂ ਹੈ ਜਿੱਥੇ ਭਾਰੀ ਟ੍ਰੈਫਿਕ ਜਾਮ ਦੇਖਣ ਨੂੰ ਨਾ ਮਿਲਦਾ ਹੋਵੇ, ਜਿਸ ਦਾ ਮੁੱਖ ਕਾਰਨ ਆਟੋ ਰਿਕਸ਼ਾ ਚਾਲਕਾਂ ਵੱਲੋਂ ਬੇਤਰਤੀਬ ਢੰਗ ਨਾਲ ਰੁਕਣਾ ਅਤੇ ਲੋਕਾਂ ਵੱਲੋਂ ਸੜਕ ਤੇ ਗਲਤ ਪਾਸੇ ਵਾਹਨ ਪਾਰਕ ਕਰਨਾ ਹੈ। ਸੜਕਾਂ ਤੇ ਬੇਤਰਤੀਬ ਪਾਰਕਿੰਗ ਅਤੇ ਆਟੋ ਦੁਆਰਾ ਬੇਤਰਤੀਬ ਰੁਕਣ ਨਾਲ ਸੁਚਾਰੂ ਆਵਾਜਾਈ ਵਿੱਚ ਰੁਕਾਵਟ ਆਉਂਦੀ ਹੈ। ਸ਼ਹਿਰ ਵਾਸੀਆਂ ਨੇ ਸਾਡੀ Fastway ਨਿਊਜ਼ ਟੀਮ ਨਾਲ ਗੱਲ ਕਰਦਿਆਂ ਨਿਰਾਸ਼ਾ ਪ੍ਰਗਟ ਕੀਤੀ ਅਤੇ ਭੀੜ ਨੂੰ ਘੱਟ ਕਰਨ ਲਈ ਸਖਤ ਟ੍ਰੈਫਿਕ ਨਿਯਮਾਂ ਅਤੇ ਨਿਰਧਾਰਿਤ ਪਾਰਕਿੰਗ ਖੇਤਰਾਂ ਦੀ ਮੰਗ ਕੀਤੀ।
ਅੰਮ੍ਰਿਤਸਰ ਸ਼ਹਿਰ ਦੇ ਵਿੱਚ ਟਰੈਫਿਕ ਦਾ ਤਾਂ ਬਹੁਤ ਬੁਰਾ ਹਾਲ ਹੈ ਜੀ। ਸਾਈਡਾਂ 'ਤੇ ਦੁਕਾਨਾਂ ਦੇ ਬਾਹਰ ਗੱਡੀਆਂ ਲੱਗ ਜਾਂਦੀਆਂ, ਫੁੱਟਪਾਥਾਂ 'ਤੇ ਚੱਲਣ ਦਾ ਰਸਤਾ ਨਹੀਂ ਹੁੰਦਾ, ਲੋਕਾਂ ਨੂੰ ਬੜੀ ਪਰੇਸ਼ਾਨੀ ਆਉਂਦੀ ਹੈ। ਜਿਹੜੇ ਲੋਕ ਬਾਹਰੋਂ ਟੂਰਿਸਟ ਆਉਂਦੇ ਆ, ਉਹਨਾਂ ਵਾਸਤੇ ਵੀ ਜਿਹੜੀ ਹੈ ਬਹੁਤ ਵੱਡੀ ਪਰੇਸ਼ਾਨੀ ਦਾ ਕਾਰਨ ਬਣ ਜਾਂਦੀ ਹੈ। ਟਰੈਫਿਕ ਪੁਲਿਸ ਨੂੰ ਚਾਹੀਦਾ ਇਹਦੇ ਵਾਸਤੇ ਥੋੜ੍ਹਾ ਜਿਹਾ ਸਿਸਟਮ ਨਾਲ ਚੱਲਣ ਅਤੇ ਜਿਹੜੀ ਲੋਕਾਂ ਨੂੰ ਪਰੇਸ਼ਾਨੀ ਨਾ ਆਵੇ। ਉਹ ਆਟੋ ਈ ਰਿਕਸ਼ਾ ਦੇ ਇੰਨੇ ਜ਼ਿਆਦਾ ਹੋ ਗਏ ਆ, ਸੜਕ 'ਤੇ ਜ਼ਿਆਦਾ ਚੱਲਣਾ ਜਿਹੜਾ ਉਹ ਬਹੁਤ ਜ਼ਿਆਦਾ ਮੁਸ਼ਕਿਲ ਹੋ ਗਿਆ। ਜਗ੍ਹਾ ਜਗ੍ਹਾ 'ਤੇ ਈ ਰਿਕਸ਼ਾ, ਜਗ੍ਹਾ ਜਗ੍ਹਾ 'ਤੇ ਆਟੋ ਦੀ ਭਰਮਾਰ ਆ। ਇਸ ਕਰਕੇ ਜਿਹੜਾ ਛੋਟੀ ਵਹੀਕਲ ਨੂੰ ਨਿਕਲਣਾ ਬੜਾ ਮੁਸ਼ਕਿਲ ਹੋ ਜਾਂਦਾ। ਜਾਮ ਲੱਗਣ ਦਾ ਕਾਰਨ ਇਹੀ, ਇਹਨਾਂ ਨੂੰ ਜਾਂ ਕੋਈ ਸਟੈਂਡ ਬਣਾਉਣ, ਕੋਈ ਸਿਸਟਮ ਇਹੋ ਜਿਹਾ ਕਰਨ, ਜਿੱਥੇ ਮਰਜ਼ੀ ਬ੍ਰੇਕ ਲਾ ਦਿੰਦੇ ਆ, ਕੋਈ ਵੇਖਦੇ ਨਹੀਂ ਆ। ਉਹਨਾਂ ਐਕਸੀਡੈਂਟ ਦਾ ਕਾਰਨ ਵੀ ਹੁੰਦਾ ਜੀ। ਬਿਲਕੁਲ ਸਿਸਟਮ ਦੇ ਨਾਲ ਚੱਲਣਗੇ ਤਾਂ ਵਧੀਆ ਰਹੂਗਾ, ਨਹੀਂ ਤਾਂ ਐਕਸੀਡੈਂਟ ਹੋਣ ਦਾ ਵੀ ਕਾਰਨ ਬਣਿਆ ਰਹਿੰਦਾ ਜੀ। ਸ਼ਹਿਰ ਛੋਟਾ ਹੋਣ ਦੇ ਹਿਸਾਬ ਦੇ ਨਾਲ ਨਾ ਪਾਰਕਿੰਗ ਦਾ ਸਿਸਟਮ ਕੋਈ ਨਹੀਂ ਹੈ। ਪਾਰਕਿੰਗ ਇੱਥੇ ਕੈਰੋਂ ਮਾਰਕੀਟ ਬਣਦੀ ਵੀ ਆ, ਉਹਦੇ ਨਾਲ ਥੋੜ੍ਹਾ ਜਿਹਾ ਫਰਕ ਪਏਗਾ ਹੁਣ ਆਉਣ ਵਾਲੇ ਟਾਈਮ ਦੇ ਵਿੱਚ। ਆਹ ਸਿਸਟਮ ਦੇ ਨਾਲ ਬਣਾਈ ਹੈ ਪਾਰਕਿੰਗ ਦੀ, ਖੈਰ ਤੇ ਬਣੀ ਹੈ, ਲੋਕ ਲਗਾਉਂਦੇ ਵੀ ਗੱਡੀਆਂ ਉੱਤੇ, ਲੇਕਿਨ ਸਿਸਟਮ ਮਲਟੀ ਰਸ਼ਨ ਬਣਾਈ ਹੈ ਨਾ, ਉਹਦੇ ਨਾਲ ਬੜਾ ਫਰਕ ਪਏਗਾ।
ਪਾਰਕਿੰਗਾਂ ਬਣੀਆਂ, ਉੱਥੇ ਗੱਡੀਆਂ ਖਿਲਾਰਨੀਆਂ ਚਾਹੀਦੀਆਂ। ਆਟੋ ਦੀ ਪਾਰਕਿੰਗ ਵੱਖਰੀ ਬਣਨੀ ਚਾਹੀਦੀ ਹੈ। ਆਟੋ ਸਟੋਪ ਬਣਨੀ ਚਾਹੀਦੀ ਹੈ, ਜਿੱਥੇ ਸਵਾਰੀ ਰੁਕੇ ਸਟੋਪ ਦੇ ਉੱਤੇ ਅਤੇ ਆਟੋ ਆਵੇ ਅਤੇ ਸਵਾਰੀ ਚੜ੍ਹ ਕੇ ਅਗਾਂਹ ਜਾਵੇ। ਇਹ ਆਟੋ ਵਾਲੇ ਵੇਖਦੇ ਨਹੀਂ, ਜਿੱਥੇ ਸਵਾਰੀ ਦੇ ਉੱਥੇ ਬ੍ਰੇਕ ਲਾਉਂਦੇ ਅਤੇ ਐਕਸੀਡੈਂਟ ਹੋਣ ਦਾ ਖਤਰਾ। ਜਿਹੜੀਆਂ ਅੰਦਰ ਸਵਾਰੀਆਂ ਬੈਠੀਆਂ, ਉਹਨਾਂ ਨੂੰ ਸੱਟ ਲੱਗ ਸਕਦੀ ਹੈ, ਜਿਹੜੀਆਂ ਬਾਹਰ ਖੜ੍ਹੀਆਂ ਉਹਨਾਂ ਨੂੰ ਸੱਟ ਲੱਗ ਸਕਦੀ ਹੈ। ਜਾਮ ਵੀ ਬੜੇ ਜ਼ਿਆਦਾ ਲੱਗ ਜਾਂਦੇ ਨੇ। ਆਟੋ ਵਾਲਿਆਂ ਨੂੰ ਕੰਟਰੋਲ ਕਰਨਾ ਚਾਹੀਦਾ, ਇਹਨਾਂ ਨੂੰ ਇੱਕ ਸਟੈਂਡ ਵੱਖਰਾ ਬਣਾ ਕੇ ਜਾਣਾ ਚਾਹੀਦਾ, ਉੱਥੇ ਟੈ ਟੈਂਪੂ ਲੱਗਣ, ਉੱਥੇ ਸਵਾਰੀ ਆਵੇ, ਚੜ੍ਹੇ ਅਤੇ ਚੱਲ ਜਾਵੇ।
ਸ਼ਹਿਰ ਵਿੱਚ ਦਿਨ ਬ ਦਿਨ ਵੱਧਦੀ ਆਟੋਆਂ ਦੀ ਤਾਦਾਦ, ਜਿਹਦੇ ਨਾਲ ਲੋਕਾਂ ਨੂੰ ਇੱਕ ਸਾਈਡ ਤੋਂ ਦੂਸਰੀ ਸਾਈਡ ਵਿੱਚ ਜਾਣ ਵਿੱਚ ਕਾਫੀ ਦਿੱਕਤ ਦਾ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈਂਦਾ, ਔਰ ਆਟੋਆਂ ਦੇ ਜਿੱਥੇ ਮਰਜ਼ੀ ਬ੍ਰੇਕ ਲਾਉਣ ਦੇ ਨਾਲ ਲੋਕਾਂ ਦੇ ਕਈ ਵਾਰ ਐਕਸੀਡੈਂਟ ਵੀ ਹੁੰਦੇ ਦੇਖੇ ਜਾਂਦੇ ਨੇ। ਪਰ ਪ੍ਰਸ਼ਾਸਨ ਨੂੰ ਚਾਹੀਦਾ ਹੈ ਕਿ ਲੋਕਾਂ ਦੀ ਸਮੱਸਿਆ ਦਾ ਹੱਲ ਕਰਨ ਦੇ ਲਈ, ਸ਼ਹਿਰ ਨੂੰ ਸੜਕਾਂ ਨੂੰ ਖੁੱਲ੍ਹਾ ਡੁੱਲ੍ਹਾ ਕਰਨ ਦੇ ਲਈ ਜਾਂ ਆਟੋਆਂ ਦੀ ਤਾਦਾਦ ਨੂੰ ਘਟਾਉਣ ਦੇ ਲਈ ਕੁਝ ਸੋਚਣ ਦੀ ਲੋੜ ਹੈ, ਤੇ ਜਾਂ ਇਹਨਾਂ ਨੂੰ ਕੋਈ ਵੱਖਰਾ ਪੈਸਾ ਦਿੱਤਾ ਜਾਵੇ ਔਰ ਲੋਕਾਂ ਨੂੰ ਸੜਕਾਂ 'ਤੇ ਚੱਲਣ ਲਈ ਕੋਈ ਵੱਖਰੀ ਰੋਡ ਵੀ ਬਣਾਈ ਜਾਵੇ। ਨਹੀਂ ਤੇ ਆਉਣ ਵਾਲਾ ਸੈਮ ਸਮਾਂ ਉਹੀ ਹੈ ਕਿ ਜੋ ਨਾ ਉਹ ਲੰਘ ਸਕਦਾ ਤੇ ਨਾ ਆਟੋ ਤੇ ਨਾ ਲੋਕੀ। ਪ੍ਰਸ਼ਾਸਨ ਨੂੰ ਸੋਚਣ ਦੀ ਲੋੜ ਹੈ ਕਿ ਆਟੋਆਂ ਦੀ ਤਾਦਾਦ ਨੂੰ ਕਿਤੇ ਵੱਖਰਾ ਕੋਈ ਪੈਸੇ ਦਿੱਤਾ ਜਾਵੇ, ਤਾਂ ਜੋ ਲੋਕਾਂ ਨੂੰ ਸੜਕਾਂ ਤੋਂ ਲੰਘਣ ਸਮੇਂ ਕਿਸੇ ਵੀ ਦਿੱਕਤ ਤੇ ਪਰੇਸ਼ਾਨੀ ਦਾ ਸਾਹਮਣਾ ਨਾ ਕਰਨਾ ਪਵੇ। ਕਾਫੀ ਵਾਰ Fastway ਟੀਮ ਸਾਡੀ ਵਾਰ-ਵਾਰ ਖਬਰਾਂ ਦਿਖਾ ਕੇ ਪ੍ਰਸ਼ਾਸਨ ਨੂੰ, ਲੋਕਾਂ ਨੂੰ ਹਰ ਚੀਜ਼ ਤੋਂ ਪੱਖੋਂ ਜਾਗਰੂਕ ਕਰਾਉਂਦੀ ਹੈ, ਪਰ ਪ੍ਰਸ਼ਾਸਨ ਪਤਾ ਨਹੀਂ ਕਿਉਂ ਨਹੀਂ ਜਾਗਰੂਕ ਹੁੰਦਾ। ਸੋ ਸੋਚਣ ਦੀ ਲੋੜ ਆ, ਪਰ ਹੁਣ ਦੇਖਣਾ ਹੋਊਗਾ ਸਾਡੀ ਇਸ ਖਬਰ ਤੋਂ ਬਾਅਦ ਪ੍ਰਸ਼ਾਸਨ ਕਿੰਨੀ ਛੇਤੀ ਇਸ ਤੇ ਐਕਸ਼ਨ ਲੈਂਦਾ, ਤਾਂ ਜੋ ਲੋਕਾਂ ਨੂੰ ਜਿਹੜੀ ਰਾਹਤ ਮਿਲਦੀ ਹੈ। ਕੈਮਰਾਮੈਨ ਨਰੇਸ਼ ਕੁਮਾਰ ਦੇ ਨਾਲ ਸੁਸ਼ੀਲ ਸ਼ਰਮਾ, Fastway ਨਿਊਜ਼।